ਆ ਚੱਲ ਦੱਸ।
ਡੱਕਿਆਂ ਤੋਂ ਚਲਾ ਲਾ। ਇਹ ਕਿਹੜਾ ਵੀ ਮੜਾ ਸੰਘਣੀ
ਨਾ, ਇਹ ਡੱਕੇ ਆ ਫਿਰ।
ਇਹ ਰੇਹ ਰੂ ਪਾਉਣ ਵੇਲੇ ਕੱਢਦੇ ਨੇ।
ਓਏ ਸਿਆਲ ਚ ਕੰਮ ਆ ਜਾਣਗੇ, ਤੂੰ ਹੀ ਲਾਉਣ ਵੇਲੇ ਉੱਥੇ ਗੇਟ 'ਚ ਬਹਿ ਕੇ ਲਾ ਲਿਆ ਕਰਾਂਗੇ।
ਜਿਵੇਂ ਯਾਰ ਹੁਣ ਬੰਦੇ ਜੀਰੀ ਲਾਉਣਗੇ, ਹੁਣ ਡੱਕਾ ਬਾਈ ਆਹ ਗਾਰੇ ਚ ਐਂ ਗੜ ਗਿਆ, ਉੱਤੇ ਪੈਰ ਟਿਕ ਗਿਆ। ਆਪਣੇ ਵਰਗੀ ਕੰਮ ਆ। ਇਹ ਤੋਂ ਬਾਅਦ ਇਹ ਵੀ ਆਪਾਂ ਨਹੀਂ ਪਾਉਣੇ ਨੇ।
ਬਾਈ ਜੀਰੀ ਲਾਉਣ ਆ ਜਾਂਦਾ ਵੀ ਕੱਢਣਗੇ।
ਯਾਰ ਉਹ ਤਾਂ ਕਰਾਂਗੇ ਆਪਾਂ।
ਇਹਦਾ ਵਧੀਆ ਨਿਕਲੀ ਨਾ ਜੀ।
ਹੈਂ?
ਇਹਦਾ ਵਧੀਆ ਨਿਕਲੀ ਨਾ, ਜ਼ਿਆਦਾ ਸੰਘਣੀ ਦਾ ਊਂ ਫਾਇਦਾ ਤਾਂ ਨਹੀਂ ਕੀ ਹੈ।
ਬਾਈ ਕੋਈ ਫਾਇਦਾ ਨਹੀਂਗਾ।
ਇਹ ਤਾਂ ਇੰਨੇ ਕੇ ਲਵਾਈ ਜਾਂਦੇ ਨੇ।
ਯਾਰ ਆਪਾਂ ਨੂੰ ਹੁਣ ਲਾਲਚ ਆ ਨਾ, ਆਪਾਂ ਅਗਲੇ ਨੂੰ ਵੀ ਪਾਈ ਜਾਂਦੇ ਆ ਵੀ ਸੰਘਣੀ। ਯਾਰ ਜੜ ਟੁੱਟੀ ਹੋਈ ਨਹੀਂ। ਹਾਂ। ਇੱਕ ਜੜ ਟੁੱਟੀ ਹੋਈ ਹੋ ਗਈ, ਫੇਰ ਪੈੜੇ ਬਣਦੇ ਨੇ।
ਫੇਰ ਪੈੜੇ ਬਣਦੇ ਨੇ।
ਜੇ ਹੁਣ ਆਪਾਂ ਇਹ ਯਾਰ ਸੰਘਣੀ ਤੇ ਸਿੱਧੀ ਦਾ ਕੋਈ ਬਾਹਲਾ ਫਰਕ ਨਹੀਂ ਪੈਂਦਾ।
ਹਾਂ, ਵੀ ਉਹ ਜੜ ਨਾ ਟੁੱਟੀ ਹੋਵੇ।
ਹਾਂ, ਜਿਹੜੇ ਸਾਲ ਅਸੀਂ ਆਪ ਲਾਈ ਸੀ, ਸੁੱਖੀ ਤੇ ਸੁੱਚਾ, ਐ ਲਾ ਲਾ ਵੀ ਯਾਰ 2 ਫੁੱਟ ਦੇ ਲਵੇ ਅਸੀਂ ਆਹ ਪਾਲੀ ਬੈਠਾ ਮੂੰਹ।
ਜਦੋਂ ਲਾਕਡਾਊਨ ਚ ਵੇਲੇ?
ਨਾ, ਲਾਕਡਾਊਨ ਤੋਂ ਪਹਿਲਾਂ ਦੀ ਗੱਲ ਆ।
ਇੱਕ ਸਾਲ ਮੈਂ ਉਹ ਆਈ ਨਹੀਂ ਤੇ।
ਨਾ, ਨਾ, ਬੰਦੇ ਜਵਾਬ ਦੇ ਗਏ ਤੇ ਵਾਹਣ ਸਾਰਾ ਤਿਆਰ ਕਰਾ ਲਿਆ।
21, 22 ਦੀ ਗੱਲ ਆ ਨਾ।
ਜਦੋਂ ਤੁਸੀਂ ਸਾਗੇ ਤੇ ਲੈ ਕੇ ਲਾਉਂਦੇ ਕਰਾ।
ਸਾਗੇ ਵਾਲਾ ਕੰਮ ਚਲਾਇਆ ਸੀ ਮੈਂ।
ਹਾਂ। ਪਹਿਲਾਂ ਊਂ ਲਾ ਕੇ ਦੇ ਸਾਗੇ ਤੇ।
ਬਾਈ ਉਹ 2-2 ਫੁੱਟ ਦਾ ਪੈੜਾ ਕਰਦਿਆ ਕਰਨ। ਸਾਡੇ ਨਾਲ ਨੂੰ ਜਿਹੜਾ ਫਾਂਟ ਲਾ ਦਿੰਦੇ। ਤੇ ਜਦੋਂ ਸਪਰੇਅ ਕਰਨ ਦਾ ਟਾਈਮ ਆਇਆ, ਤੇ ਉਹ ਤਾਂ ਦੋ ਕੁ ਦਿਨ ਝੱਟ ਲਵਾ ਕੇ ਗਏ ਤੇ ਨਾਲ ਹੀ ਸਾਡਾ ਕਿਆਰਾ ਆਪਦਾ ਲਾਇਆ ਸੀ, ਮੈਂ ਤੀ ਪਾਲੀ ਮੇਰਾ ਆਪਾ ਪਾ ਦੇਣਾ। ਉਹ ਸੰਘਣਾ ਲਾਤਾ ਬਈ ਆਪਾਂ ਤਾਂ ਆਪ, ਆਪਣੀ ਤਾਂ ਲੱਗ ਜੂ ਨਹੀਂ ਛੇਤੀ। ਹਾਂ। ਉਹ ਤਾਂ ਇਹ ਤਾਂ ਪੈ ਗਿਆ ਬਾਈ ਤੇਲਾ, ਐਨ ਖਤਮ ਹੋ ਗਿਆ ਉੱਲੀ ਰੋਗ ਲੋਟ। ਹਾਂ। ਤੇ ਜਿਹੜਾ ਆਹ ਸੀਗਾ ਸਿੱਧਾ, ਜਿੱਥੇ ਸੁੱਖੀ ਉਹਨਾਂ ਦੀ ਫਾਂਟਾਂ ਦੀਆਂ ਨਾਲ ਤਾਂ ਖੜਨ ਦਾ ਰਹਿਣ, ਨਾਲੇ ਪੇਡਾ ਥੱਲੇ ਤੱਕ ਸਾਫ਼।
ਹਵਾ ਹਵਾ ਪਈ।
ਹਵਾ ਪੈਂਦੀ, ਫਰਕ ਤਾਂ ਪੈਂਦਾ ਯਾਰ ਆਹ ਚੀਜ਼ ਦਾ। ਪਰ ਆਪਾਂ
ਤੈਨੂੰ ਦੱਸਿਆ ਤਾਂ ਹੈਗਾ ਯਾਰ, ਸਾਨੂੰ ਉਹਨੇ, ਮੇਰੇ ਬਾਪ ਜੀ ਨੇ ਸੁਣੀ ਨਹੀਂ ਹੈਗੀ ਮਿੰਦਰ ਨੇ। ਕਹਿੰਦਾ ਵੀ ਇਹ ਮੈਂ ਤਾਂ ਆਪਦੇ ਹਿਸਾਬ ਨਾਲ ਲਾਊਂਗਾ, ਕਹਿੰਦਾ।
ਇੱਧਰ ਕਰ।
ਕਹਿੰਦਾ ਠੇਕੇ ਦਾ ਬਣਾਉਣਾ ਤੁਹਾਡਾ, ਕਹਿੰਦਾ ਜੇ।
ਤਕਨੀਕ ਵੀ ਹੁੰਦੀ ਆ।
ਹੋਰ ਉਹਨਾਂ ਦਾ ਬਾਈ ਬਹੁਤ ਫਰਕ ਹੈ। ਉਹ ਕਹਿੰਦੇ ਅਸੀਂ ਦੇਖ ਲੈ ਇੱਕ ਕਿੱਲਾ ਠੇਕੇਦਾਰ ਦੇ ਬਾਪੂ ਦੇ ਹਿਸਾਬ ਨਾਲ ਲਾਤਾ। ਕਹਿੰਦਾ ਉਹ 'ਚ ਜੀਰੀ ਨਿਕਲੀ, ਕਹਿੰਦਾ ਮੁੜ ਕੇ ਨਹੀਂ ਸਾਨੂੰ ਟੋਕਿਆ। ਕਹਿੰਦਾ ਵੀ ਆਪਦੇ ਹਿਸਾਬ ਨਾਲ ਲਾਈ ਜਾਇਆ ਕਰੋ।
ਬਾਹਲੀ ਸੰਘਣੀ।
ਉਹ ਬਹੁਤ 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 ਟਾਈਮ ਲਾਉਂਦਾ ਉਹ, ਮਹਿੰਦਰ ਅੱਜ ਦਾ ਨਹੀਂ ਉਹਦਾ।
ਹੁਣ ਆਪਣੇ ਪਿੰਡ
ਦੱਸਦਾ ਸੀ ਉਹ, ਕਹਿੰਦਾ ਰੇਸ ਮੂਹਰੀ ਕਹਿੰਦਾ, ਤੇਰੇ ਡੈਡੀ ਹੋਰੀ ਕਹਿੰਦਾ, ਜਿਵੇਂ ਛੋਟੇ ਛੋਟੇ ਤੇ ਕਹਿੰਦਾ ਜਦੋਂ ਮੈਂ ਆਉਣਾ। ਤੇ ਲੱਗਦਾ ਨਹੀਂ ਹੈਗਾ ਵੀ ਇੰਨੇ ਸਾਲਾਂ ਦਾ ਆਉਂਦਾ ਸੀ।
ਹੁਣ ਆਪਣੇ ਪਿੰਡ ਵਾਲੇ ਪਹਿਲਾਂ ਲਾਉਣ ਲੱਗੇ ਜਦੋਂ, ਇਹ ਸੰਘਣੀ ਲਾਉਣ ਤੇ।
ਹੋਰ।
ਜਾਣੀ ਕਿ ਹੁਣ ਭਾਈ ਪਤਾ ਲੱਗਣ ਲੱਗ ਗਿਆ ਮਾੜਾ ਵੀ ਕੰਮ
ਉਹ ਉਹਨਾਂ ਜਿੰਨੀ ਤਾਂ ਹਜੇ ਵੀ ਨਹੀਂ ਇਹਨਾਂ ਤੋਂ ਸਿੱਧੀ ਲੱਗਦੀ।
ਲੱਗਦੀ ਨਹੀਂ।
ਮੱਲੋ ਮੱਲੀ।
ਆਪਾਂ ਡਾਲ ਲਾਉਣ ਲੱਗ ਗਏ ਆ, ਕੋਈ ਥਾਂ ਚਲਾਈ ਜਾਂਦੇ।
ਪਰ ਮੈਂ ਲਵਾ ਦੀ ਇਹਨੂੰ ਪੁੱਛ, ਪਿੰਡ ਸਾਣ ਬਣਾ ਦੇ ਪੀਲੀ ਛਾਈ ਦਾ।
ਹੋਰ ਪਿਛਲੇ ਸਾਲ ਦੀ ਗੱਲ ਆ।
ਓ ਯਾਰ, ਬਿੱਲੂ ਨੇ ਇਹ ਉਹਦੇ ਨਾਲ ਬੀਜੀ ਮਸ਼ੀਨ ਜੀ ਨਾਲ ਸੂਏ ਨਾਲ।
ਹਾਂ।
ਹਨਾ, ਕੱਲ ਸਾਰਾ ਦਿਨ ਵਾਂਗੂ ਲਾਤਾ ਨੇ।
ਹਾਂ।
ਆਪਦੀ ਲਿਆ ਮਸ਼ੀਨ ਉਹ?
ਆਪਦੀ ਉਹਦੇ ਕੋਲ।
ਤੈਨੂੰ ਬਾਹਰ ਕੱਢੇਗਾ?
ਕਿਹੜੀ ਨਾਲ ਬੀਜਦਾ? ਦੂਜੀ ਨਾਲੇ, ਕਣਕ ਬੀਜਣ ਵਾਲੀ ਨਾਲੇ ਕਿ ਅੱਡਾ ਕੋਈ
ਹੋਰ?
ਦੂਜੀ ਹੈਗਾ।
ਫਰਕ ਆ ਕੋਈ ਮਾੜਾ ਮੋਟਾ।
ਕਿਹੜਾ ਵੀ ਲਾਇਆ ਵੀ ਹੋਣਾ ਉਹਨੇ?
ਮੁੱਛਲ ਲਾਉਂਦਾ ਹੁੰਦਾ ਇਹਦੇ ਨਾਲ ਤਾਂ।
ਹੈ ਬਾਲੀ, ਉਹ ਚ ਜਿਹੜੀ ਮਸ਼ੀਨ ਨਾਲ ਬੀਜੀ ਹੁੰਦੀ ਹੈ, ਕਹਿੰਦੇ ਉਹਦੇ ਵਿੱਚ ਟਰੈਕਟਰ ਕਰਚੇ ਮਸਾਂ ਵੜਦਾ ਹੈ। ਜੰਮ ਜ਼ਿਆਦਾ ਹੁੰਦਾ ਕਿਆ?
ਮਸਾਂ ਵੱਢਣੇ ਪੈਂਦੇ ਨੇ ਕਹਿੰਦੇ, ਬਹੁਤ ਜ਼ੋਰ ਲੱਗਦਾ। ਫਿਰ ਇਹਦਾ ਕਾਹਤੋਂ ਨਹੀਂ ਕੱਦੂ ਕਰਿਆ ਕੱਲ?
ਕਿਹਦਾ?
ਆਹ ਕਿੱਲੇ ਦਾ।
ਇਹ ਜੰਮਦਾ ਯਾਰ ਥੋੜਾ ਜਿਹਾ। ਅੱਛਾ। ਕੁੱਤਾ ਲੱਖੀ ਆਇਆ ਦੀ ਅੱਜ, ਹੁਣ ਅੱਜ ਕੱਦੂ ਕਰਤਾ, ਦੋ ਦਿਨ ਲੰਘ ਵੀ ਜਾਣ, ਹੁਣ ਤਾਂ ਤਰੀਕ ਹੀ ਆ ਗਈ ਲਵੇ। ਪਹਿਲਾਂ ਨਾ ਮਾੜੀ ਮੋਟੀ ਕੋਈ ਗੱਲ ਹੋ ਜੇ, ਔਖਾ ਹੀ ਹੋ ਜਾਂਦਾ ਗਾ।
ਬਾਕੀ ਉਹ ਸਾਨੂੰ ਲਾਰੇ ਲਾਈ ਜਾਂਦੇ ਨੇ ਭਈਏ, ਵੀ ਉਰੇ ਆ ਗਏ, ਉਰੇ ਆ ਗਏ। ਉਹ ਜਵਾਕ ਯਾਰ ਕਿਤੇ ਸੈਲਫ ਤਾਂ ਨਹੀਂ ਮਾਰਦਾ ਟਰੈਕਟਰ ਦਾ।
ਹੈਂ? ਤੇ ਚਾਬੀ ਪਿੱਛੇ ਉਹਦੇ ਵਿੱਚ।
ਚਾਬੀ ਕੱਢ ਲਿਆ ਕਰੋ।
ਐਂ ਤਾਂ ਕੰਮ।
ਜਵਾਕ ਦਾ ਪਤਾ ਨਹੀਂ ਹੁੰਦਾ। ਕਿਆ ਗੁਰਮੇਲ ਦੇ ਮੁੰਡੇ ਨੇ ਮਾਰਤਾ ਸੀ।
ਮਾਰਦੇ ਸੈਲਫ। ਮਾਰ ਵੀ ਬਹੁਤ ਨਹੀਂ ਮੈਂ ਹਰਾ।
ਹੈ ਓਏ, ਹੈਂ? ਕਣਕ ਦੀ ਢੇਰੀ ਦੀ ਗੋਗੇ ਨੇ ਚਿੱਟੇ ਦਾ ਮਾਰਦਾ ਤਾਂ ਕਣਕ ਦੇ ਚ ਆ ਜਾਣਾ, ਟਰੈਕਟਰ ਜਾਂ ਬਈ ਗੱਦ ਨੇ ਫਿਰ ਵਾਪਸ ਖੜਾ ਜੀ ਲਵੇ। ਹੁਣ ਕਲੱਚ ਦੱਬ ਲਿਆ ਸਾਰਾ।
ਉਹਦੇ ਉਦੋਂ ਹਰਭਜਨ ਨਾਲ ਨਹੀਂ ਕਰੇ ਨਾਲ।
ਹੋਰ?
ਔਖਾ ਹੀ ਹੋ ਜਾਂਦਾ ਬਈ ਇਹ। ਉਹ ਐਤਕੀ ਉਹ ਨਹੀਂ ਹੈਗੀ ਇੰਨੀ ਲੋੜ ਨਹੀਂ ਜਦੋਂ ਮੈਂ ਉਹ ਗੁਰਤੇਜ ਵਾਲੀ ਜੀਰੀ ਬਾਹਲਾ ਮੱਚ ਕੇ ਨਹੀਂ ਜਾਂਦੀ ਹੈਗੀ।
ਠੰਡਾ ਮੌਸਮ ਆ।
ਹਾਂ। ਬਸ ਐਤਕੀ ਲੋ ਹੁਣ ਕੀ ਚੱਲੂ, ਪਾਣੀ ਤਾਂ ਛੱਡਤਾ ਲੋਕਾਂ ਨੇ। ਪਰ ਇਹਨਾਂ ਦੀ ਬਾਹਲੀ ਖਰਾਬ ਹੋ ਗਈ ਸੀ।
ਸਾਡੇ ਆ ਜਾਈ ਜਾ ਨਹੀਂ ਸ਼ੁਕਰੇ ਦਾ।
ਹਾਂ।
ਇਹੀ ਵੀ ਹੋ ਗਈ ਸੀ।
ਇਹੀ ਵੀ ਹੋ ਗਈ ਸੀ, ਉੱਧਰਲੇ ਪਾਣੀ ਦੇ
ਰੋਟਾ ਕੁੱਟੇ ਤੂੰ। ਚਲੋ ਦੋਵੇਂ ਪਾਸੇ ਲਾ ਦੇ ਮਿੱਟੀ, ਕੋਈ ਚੱਕਰ ਨਹੀਂ ਹੈਗਾ।
ਕੌਣ?
ਰੋਟਾ।
ਤੇ ਉਹਨਾਂ ਨੂੰ ਵੀ ਕਹਿਤਾ।
ਹੈਂ? ਉਹਨਾਂ ਨੂੰ ਕੀ ਕਹਿਣਾ ਹੁਣ, ਆਪਾਂ ਮਿੱਟੀ ਤਾਂ ਲਾਵਾਂਗੇ। ਹੈਂ?
ਬੜਾ ਪੁੱਛ ਨਹੀਂ ਕਦੇ ਐਵੇਂ ਮਾੜੇ ਜਿਹੇ।
ਠੀਕ ਰਹਿੰਦੀ ਯਾਰ, ਦੋਵੇਂ ਪਾਸੇ ਸਾਂਝੀ ਵੱਟ ਤੇ ਲੱਗ ਜੇ, ਡਰ ਨਹੀਂ ਹੁੰਦਾ।
ਜੇ ਸਹਿਮਤੀ ਨਾਲ। ਹਾਂ। ਸਹਿਮਤੀ ਨਾਲ ਕੋਈ ਡਰ ਨਹੀਂ ਹੁੰਦਾ। ਨਾਲੇ ਯਾਰ ਤੁਰਨ ਤਰਨ ਨੂੰ ਵੀ ਭਾਲੀ ਵਧੀਆ ਰਹਿੰਦਾ ਹੈ।
ਸਾਡੇ ਖੱਪਾ ਨਹੀਂ ਪੈਂਦਾ।
ਜਿਵੇਂ ਹੁਣ ਉਹਦੇ ਭੈੜਾ ਭੈੜਾ ਕਹਿੰਦੇ ਨੇ ਸੀਰੇ ਨੇ, ਹਾਂ, ਜਿੱਦੇ ਦੀ ਕਣਕ ਬੀਜਣੀ ਆ ਸੀ ਚੌੜ ਚ, ਚੌੜ ਵੀ ਨਹੀਂ, ਗੱਲ ਵੀ ਸੀਰੀਅਸ, ਦੋ ਭਾਈਆਂ ਦੀ ਪਹਿਲਾਂ ਸੀਰੇ ਦੀ ਬੀਜਤੀ, ਬਾਅਦ ਚੋਂ ਭੈੜੇ ਦੀ ਬੀਜਣ ਲੱਗ ਗਏ। ਸੀਰਾ ਕਹਿੰਦਾ ਭੈੜੇ ਨੂੰ, ਕਹਿੰਦਾ ਦੇਖ ਕੇ ਬਸ ਬਣਾਈ ਆ, ਛੋਟੇ ਬੀਜਣ ਵਾਲਾ ਕਹਿੰਦਾ ਪਾਣੀ ਤੇ ਤੁਰਨਾ ਬਈ। ਹਾਂ, ਕਹਿੰਦਾ ਠੀਕ ਹੈ।
ਸਹੀ ਗੱਲ ਹੈ ਫਿਰ।
ਗੱਲ ਨਾ ਠੀਕ ਨਹੀਂ ਉਹਦੀ, ਕਹਿੰਦਾ ਪਾਣੀ ਤੇ ਲੰਘਣਾ ਕਹਿੰਦਾ। ਕਹਿੰਦਾ ਆਪਦੇ ਹਿਸਾਬ ਨਾਲ ਬਣਾਈ ਹੋਈ ਹਿਸਾਬ ਨਾਲ। ਫਿਰ ਉਹਨੇ ਮੈਨੂੰ ਆਖੀ ਨੀ ਵੀ ਲਾ ਲਾ, ਆਪੋ ਦਾ ਕਾਹਨੂੰ ਲਾਉਣ ਦਿੰਦਾ ਵੀ।
ਚਾਹੀਦਾ ਵੀ ਨਹੀਂ।
ਮੈਂ ਤਾਂ ਕਿਸੇ ਦੇ ਵੀ ਨੀ ਲਾਉਂਦੀ, ਜਿੱਦਾਂ ਬਾਹਲੀ ਉਹ ਕਹੀ ਜਾਂਦਾ, ਮੈਂ ਫਿਰ ਵੀ ਨਹੀਂ ਲਾਉਂਦਾ ਵੀ। ਆਪਾਂ ਨੂੰ ਕੀ ਲੋੜ ਆ ਕਿਸੇ ਨਾਲ ਲੜਨ ਦੀ ਯਾਰ, ਹੈਂ? ਮੈਨੂੰ ਪਤਾ, ਹਾਂ, ਉਧਰ ਉਹਨਾਂ ਦੇ ਭਾਗੇ ਦੀ। ਉਹਨਾਂ ਦੇ ਬੱਟਾਂ ਦੇ ਧੜ ਗਏ ਨਾ, ਮੈਂ ਵੀ ਬੀਜਣ ਗਿਆ ਸੀ, ਉਹਨਾਂ ਨੇ ਜੱਸੀ। ਇੱਕ ਤਾਂ ਯਾਰ ਵਾਹਣ ਡਾਕਰ ਕਰਕੇ ਟੁੱਟਦੀਆਂ ਨਹੀਂ ਪਰ ਤਾਂ, ਹਨਾ? ਜੇ ਕਿਤੇ ਹੋਵੇ ਉਧਰ ਰੇਸਲੇ ਜਿਹੇ ਵਾਲੇ ਚ ਫਿਰ ਪਤਾ ਲੱਗੇ।
ਟੋਕਰੇ ਨਾਲ।
ਹਾਂ।
ਆਪਾਂ ਇੰਨੀ ਕੀ ਕਰਤੀ ਬਾਈ ਹਨਾ, ਲੜਨਾ ਕਰਨ ਅਗਲੇ ਮਰਜ਼ੀ।
ਹੁਣ ਤਾਂ ਚੱਲ ਜੂ।
ਆਦਾ ਠੀਕ ਆ, ਤੁਹਾਡੇ ਬੱਚੇ।
ਬਾਈ ਯਾਰ, ਬਾਈ ਉਹਨੂੰ
ਉਧਰ ਹੀ ਲਿਆ ਆਉਣੇ ਜਾ ਕੇ ਨੂੰ।
ਹਾਂ।
ਇਹ ਨੇਰੀ ਨੇ ਕਰਿਆ ਤੇ ਕੰਮ ਦਾ।
ਨੇਰੀ ਚਾਰਾਂ ਨੂੰ ਲੱਗਣਾ ਪਊ ਨਾ।
ਨੇਰੀ ਦੁਬਾਰੇ ਫੇਰ ਆਉਣ ਵਾਲੀ ਹੋਣੀ ਆ। ਬੱਦਲ
ਹੁਣ ਕਾਹਨੂੰ ਮੰਗਾਉਣਾ ਤੂੰ?
ਲਾ ਦੋ ਤੱਕ ਦੇਣਾ।
ਲਾ ਦਾਂਗੇ ਫਿਰ।
ਨਾ ਓਏ। ਕਿਵੇਂ?
ਨਾ ਲਾ ਦੇ, ਬਸ ਢਾਲ ਜੀ ਲੱਗਦੇ ਹੁੰਦੇ।
ਕਾਹਨੂੰ ਹੁਣ ਨਾ ਆਵੇ।
ਪਤਾ ਨਹੀਂ ਕਿਹੜੇ ਦੇ ਹੱਥੇ ਮਾੜੀ ਜਿਹੀ ਹਵਾ ਚੱਲੀ ਹੋਈ, ਲੱਗ ਰਿਹਾ ਜਮੰਦੇ ਲਵੇ ਡਾਲ ਲਾਉਣਾ।
ਲੈ ਹੋਰ
ਇੰਨਾ ਨਾ ਥਾਂ ਚੱਕਿਆ ਪਿਆ।
ਚੱਲ ਭਾਲੀ।
ਲੈ ਚੱਲ।
ਗੇੜਾ ਮੂਹਰੇ ਗੇੜਾ ਨਾ ਖਾਣ ਦਿਓ।
ਲਹਿਰੀ ਬੰਦ ਕਰ ਲੈ।
ਬੜਾ ਪਾੜ।
ਲੈ ਚੱਕੋ।
ਚਲੋ ਬਈ।
ਕਿੱਥੇ ਲਿਆਉਂਗੇ?
ਓਏ ਮੋਢੇ ਧਰ, ਥੱਲੇ ਧਰ, ਥੱਲੇ ਧਰ, ਉੱਧਰੋਂ, ਥੱਲੇ ਧਰ। ਮੋਢਾ ਲਾ, ਮੋਢਾ ਲਾ ਕੇ ਚਲੋ। ਨਹੀਂ ਉਰੇ ਆ ਜਾ।
ਬੰਦਿਆਂ ਨੂੰ ਚੱਕ ਬਾਈ, ਹੈਰੀ ਸੱਟ ਵੱਜੂਗੀ।
ਅੱਖ 'ਚ ਵੀ ਨਾ ਖਾਈਂ, ਕੇਰਾਂ ਧਰ ਲੈ।
ਕਿੱਥੇ ਲਿਆਣਾ?
ਪਾਲੀ ਦੇ ਲਿਆਣਾ, ਉਧਰ ਪਾਲੀ ਦੇ ਘੁੰਮ ਗਿਆ ਤੇਰੇ। ਮੇਰੀ ਉਂਗਲਾਂ
ਉਂਗਲਾਂ ਆ ਰਹੀ ਨੇ ਥੱਲੇ।
ਮੇਰੇ ਕੰਨੀ ਵਜਨ ਹੈਗਾ? ਵਜਨ ਤਾਂ ਤੁਹਾਡੇ ਦੀ ਹੈ।
ਮੇਰੇ ਤੇ ਤਾਂ ਆਪਣੀ ਆ ਰਿਹਾ। ਲੱਕੀ ਤੇ ਆ ਗਿਆ ਬੰਦਾ ਉੱਚੀ।
ਓਏ ਵਜਨ ਹੈ ਨਹੀਂ ਇੰਨਾ ਕਿਸੇ ਤੇ।
ਲੱਕੀ ਤੇ ਵਜਨ।
ਮੇਰੇ ਤੇ ਵੀ ਨਹੀਂ ਯਾਰ ਇੰਨਾ ਲੱਗਦਾ।
ਮੇਰੇ ਤਾਂ ਲੰਬੀ ਕਰਕੇ ਹੈ ਨਹੀਂ ਵਜਨ।
ਹੈਰੀ ਤੇਰੇ ਤਾਂ ਨਹੀਂ।
ਮੈਂ ਤੁਹਾਡੇ ਤੇ ਖੜੀ ਕਰ ਲਓ ਜੀ, ਕੀ ਕਰਨਾ।
ਕਿਵੇਂ ਯਾਰ? ਓਏ ਪਾਲੀ ਨਾ ਚੱਕ।
ਉਹ ਵਜਨ ਆ ਗਿਆ।
ਹੈਰੀ ਦੇ ਵਜਨ ਆ ਰਿਹਾ, ਕਾਹਨੂੰ ਸੱਟ ਲੱਗੂ ਪਾਲੀ।
ਹੋ ਜੀ, ਹੋ ਗਿਆ, ਆ ਗਿਆ ਨਾ ਮੈਂ।
ਹੁਣ ਮੇਰੇ ਤੇ ਆ।
ਸੜ ਦੇ ਥੱਲੋਂ ਨਿਕਲ ਜਾ।
ਥੱਲੇ।
ਉਹ ਥੱਲੋਂ ਨਿਕਲ ਜੀਵਨ।
ਓਏ ਥੱਲੇ ਮੇਰੇ ਤੇ ਤਾਂ ਆ ਹੀ ਨਹੀਂ ਰਿਹਾ।
ਆਇਆ ਦੇ ਜੀਵਨ ਤੇ ਆ ਰਿਹਾ।
ਆ ਮੂਹਰੇ ਚੜ੍ਹੀ ਚੱਲਦਾ ਹਰ ਦਿਨ ਤਾਂ।
ਉਹ ਥੱਲੇ ਕਰਨਾ ਹੈ। ਮੂਹਰੀਆਂ? ਹਾਂ। ਐ ਪਤਾ ਕਰ ਰਹੇ ਜੀ ਹੋ ਜੋ।
ਚੱਪਲਾਂ ਨਾ ਕੱਢ ਦੀਂ ਕਿਤੇ ਥੱਲੇ, ਕੰਚ ਕੁੰਚ ਕੱਢ ਦਿੰਦਾ। ਇਹਦਾ ਬੌਲੇ ਕੰਮ ਬਹੁਤ ਕਰਦਾ।
ਹੈਰੀ, ਓਏ, ਨਾ ਬਾਈ, ਕੇ ਇੱਥੇ ਨਹੀਂਗਾ।
ਮੂਹਰੇ ਤੇ ਥੱਲੇ ਕਰ ਲੈ, ਸਿੱਧੀ ਕੇ ਕਰਨੀ ਲੱਗੀ।
ਜੈਸ ਨੂੰ ਸਾਈਕਲ ਨਾਲ ਡਿੱਗ ਦਿੱਤਾ।
ਆ 55 ਚੜ੍ਹ ਗਿਆ ਨਾ।
ਵੱਜ।
ਐ ਕਰ।
ਨਹੀਂ, ਇਧਰਲੇ ਪਾਸੇ ਘੁਮਾ ਕੇ ਨਿਕਲਿਆ।
ਉਹ ਟੱਪ ਜਾ ਗਾਹਾਂ। ਮੈਨੂੰ ਚੜਾਓ ਪਹਿਲਾਂ।
ਨਿਕਲਿਆ ਜੀ।
ਚੱਕ ਪਾਲੀ।
ਉਹ ਚੱਪਲ ਜੀ ਕਿੱਥੇ ਰਹਿ ਗਈ?
ਮੋਟਰ ਲੱਗੀ ਇੱਧਰ।
ਕਹਾਂ ਜਾਣਾ?
ਉਹ ਚੱਪਲ ਕਿਹਦੀ ਪਈ?
ਸਾਈਕਲ ਡਿੱਗ।
ਕੀ ਡਿੱਗਿਆ?
ਹੈਂ? ਚੱਲ
ਐ ਸਹੀ ਆ, ਆ ਮੋਟਰ ਇੱਥੋਂ ਤੱਕ ਗਿਆ। ਉੱਪਰ ਵੀ ਦੇਖੋ ਨਾ।
ਭਾਰੀ ਬਹੁਤ ਸੀ ਮੁੰਡਿਓ।
ਓਹੋ।
ਸਾਰੀ ਜ਼ੋਰ ਲਵਾਤਾ ਯਾਰ।
ਹੈਂ?
ਇਹ ਹੈਰੀ ਕਰਕੇ ਚੱਕੀ ਗਈ।
ਇਹਨਾਂ ਦਾ ਸਾਰੇ ਸੀਜ਼ਨ ਚ
ਦੇਖਣ ਪਰਖਣ ਵਾਲਾ ਮੁੰਡਾ ਇਹੀ ਤਾਂ ਹੈਗਾ।
ਹੈਰੀ।
ਨਾਲ ਲਵਾਈ 2 ਘੰਟੇ।
ਫਿਰ ਕੱਢੀ ਜਾਂਦੇ ਜੇ। ਵੱਟਾਂ ਹੀ ਬਹੁਤ ਔਖੀਆਂ ਨੇ ਯਾਰ, ਜੀਰੀ ਵੇਲੇ ਪੁੱਛਣੀ ਹੈ ਨਾ।
ਹਾਂ, ਬਾਅਦੋਂ ਮੇਰੇ ਹਲ ਗਏ।
ਕਣਕ ਵਾਲਾ ਕੰਮ ਸੌਖਾ ਯਾਰ।
ਕਿਵੇਂ?
ਬਾਈ ਮਸੀਹ ਜੀ ਚੱਕ ਨੇ ਬੀਜੀ ਚਾਰ।
ਕਣਕ ਬੀਜ ਦੇ? ਕਿਉਂ ਜੀ?
ਯਾਰ, ਇਹ ਜੀਰੀ ਜੀ ਬੰਦ ਕਰਾਉਣੀ ਚਾਹੀਦੀ ਹੈ ਸਰਕਾਰ ਨੂੰ।
ਹੈਂ?
ਜੀਰੀ ਲਾ ਲੈਣੇ, ਕਣਕ ਬੀਜ ਲਈ।
ਕਰ ਲਾ ਓਏ।
ਚੱਕ ਓਏ। ਹਾਂ। ਸਾਲੇ ਸਾਡੇ ਵਾਲੀ ਚ ਬੀਜ ਲਈ ਕਣਕ ਫਿਰ।
ਕਣਕ ਤੂੰ ਲੈ ਲਈ, ਜੀਰੀ ਸਾਨੂੰ ਦੇ ਦੇ।
ਹੁਣ ਕੀ ਹੋ ਗਿਆ ਫਿਰ? ਨਾਲ ਤਾਂ ਕਹਿੰਦਾ ਔਖੀ ਹੈ। ਖਾਣਾ ਹੀ ਸੌਖਾ ਹੈ।
ਫਿਰ ਅਸੀਂ ਸੌਖੇ ਹੋ ਜਾਵਾਂਗੇ, ਤੂੰ ਚੱਲ ਔਖਾ ਹੋ ਲੇਗਾ।
ਕਰੀ ਹਰੀ ਕਾ ਤਰੀਕ ਨੂੰ ਸਟਾਰਟ ਕਰੋਗੇ?
ਕੀ?
ਤੁਸੀਂ ਕੰਮ?
ਬਸ ਕਰ ਦਾਂਗੇ ਥੋੜੇ ਜਿਹੇ ਦਿਨਾਂ ਨੂੰ, ਲੱਗ ਜਾਣਗੇ 4 ਕੁ ਦਿਨ।
ਐਤਕੀ ਕਿਹੜੀ ਲਾਉਂਗੇ?
ਇਹ 44 ਆ ਬਾਈ, 26 ਦਾ ਕਹਿੰਦੇ ਰੇਟ ਨਹੀਂ ਹੈਗਾ।
ਰੇਟ ਨਹੀਂ ਹੈਗੀ, ਵਿਕਦੀ ਨਹੀਂ।
ਉਹ ਰੇਟ ਘੱਟ ਹੈ ਕਹਿੰਦੇ, ਉਹ ਤਾਂ ਵਿਕਦੀ ਵੀ ਨਹੀਂ।
ਰੇਟ ਤਾਂ ਇਹਦੇ ਜਿੰਨੀ ਉਹਦਾ।
ਤੁਹਾਨੂੰ ਰੇਟ ਇੰਨੀ ਦਵਾ ਦਾਂਗੇ, ਤੁਸੀਂ ਲਾਉਣ ਵਾਲੇ ਬਣੋ ਨਾ ਵੀ।
ਤੁਹਾਨੂੰ ਇੰਨੀ ਰੇਟ ਦਵਾ ਦਾਂਗੇ, ਲਾ ਲਓ, ਕੁਛ ਨਹੀਂ ਹੁੰਦਾ।
ਮੇਰਾ ਪਾਪਾ ਛਾਲ ਮਾਰ ਗਿਆ, ਕਹਿੰਦਾ ਵਿਕਦੀ ਨਹੀਂ।
ਫਿਰ ਤੁਸੀਂ ਕਹਿੰਦੇ ਵੀ ਵਿਕਦੀ ਨਹੀਂ। ਕਿਉਂ ਕਰਨਾ ਵਾ? ਉਹਨੇ ਆਖਿਆ ਮੈਂ 26 ਲਾਉਂਗੇ, ਕਹਿੰਦਾ ਰੇਟ ਘੱਟ ਆ, ਮੈਂ ਰੇਟ ਤਾਂ ਉਹਨੂੰ ਪੂਰੀ ਦਵਾ ਦਾਂਗੇ, ਲਾਓ।
ਰੇਟ ਫੁੱਲ ਦਵਾ ਦਾਂਗੇ ਯਾਰ, ਰੇਟ ਵਾਲੀ ਕੋਈ ਗੱਲ ਨਹੀਂ, ਤੁਸੀਂ ਲਾਉਣ ਵਾਲੇ ਬਣੋ, ਮੇਰੀ ਜ਼ਿੰਮੇਵਾਰੀ ਆ ਯਾਰ, ਮੇਰੇ ਹਿੱਟ ਦਿਓ 4 ਕਿੱਲਿਆਂ ਦੀ।
ਉਹੀ ਤਾਂ ਗੱਲ ਹੈ।
ਮੈਥੋਂ ਪੈਸੇ ਲੈ ਲਿਓ।
ਕਰ ਗੱਲ ਓਏ, ਕਹਿ ਹਰੀ।
ਬਾਈ ਟਾਈਮ ਤੈਅ ਕਰਿਆ ਮੈਂ ਕਹਾਂ।
ਟਾਈਮ ਨਹੀਂ ਆ, ਵੀਡੀਓ ਹੋ ਰਹੀ ਹੈ ਕਿ ਮੈਂ ਜ਼ਿੰਮੇਵਾਰ ਆ, 4 ਕਿੱਲੇ ਜੇ 26 ਦੇ ਲਾਉਣਗੇ, ਪੈਸੇ ਮੈਥੋਂ ਲੈ ਲੈਣ।
ਉਹ ਹਾਂ।
ਬਸ ਠੀਕ ਆ, ਬੋਲੋ ਜੀ।
ਦੇਖ ਲੈ ਓਏ।
ਬਾਈ।
ਹੈਂ?
ਲੈ।
ਕਿਉਂ? ਉਹ 26 ਜਿਹੜੀ ਵਧੀਆ, ਤੂੰ ਤਮਾਨੇ ਦੁਬਾਰੇ ਆਰਡਰ ਦੇ ਦੇ ਹੁਣ।
ਤੂੰ ਲਾ ਲੈ ਫਿਰ।
ਮੈਂ ਲਾਉਂਗਾ ਦੇ 2 ਕਿੱਲੇ ਮੱਕੀ ਵਾਲੇ ਚ, ਪੱਕਾ ਲਾਉਂਗਾ।
ਹਰੇ ਮੱਕੀ ਵਾਲੇ ਚ ਇਹੀ ਲਾਊਗਾ ਉਹ ਹਰੀ।
ਸਹੀ ਗੱਲ ਹੈ ਹਰੀ।
ਮੈਂ ਹੋਰੇ ਲਾ ਕੇ ਪਹਿਲਾਂ ਵੱਢ ਲਵਾਂਗੇ।
ਅਸੀਂ ਲਾਉਂਦੇ
ਲੈ।
ਅਸੀਂ ਲੋਕਾਂ ਨੇ ਗਏ ਲੱਗ ਕੇ ਮਰਨਾ ਹੈ।
ਬਾਰਬੀ ਤਾਂ ਲਾਈ ਉਹਦੀ। ਹੈਂ?
ਉਹ ਫਿਰ ਖਾਣ ਲੱਗ ਗਏ ਜੀ ਯਾਰ, ਬੱਟ ਪਹੁੰਚਣ ਗਏ।
ਖਾਣਾ ਸੌਖਾ। ਹਾਂ ਓਏ।
ਹੋਰ।
ਹਜਾ ਤੇਰੇ ਵਰਗਾ ਰੱਬ ਨੂੰ ਐਂ ਕਹਿੰਦਾ ਦੋ ਢਿੱਡ ਲਾ ਦੇ, ਉਹ ਕਹਿੰਦਾ ਇੱਕੇ ਵਾਰ ਨਹੀਂ। ਹੈਂ ਓਏ। ਲੈ ਓਏ ਹੈਰੀ, ਆੜੂ ਫੜਾ ਲੈ, ਫੜ।
ਮੈਂ ਕਿੱਥੇ ਖਾਊਂਗਾ?
ਬਹੁਤ ਸਵਾਦ ਨੇ, ਚੱਬ ਦੇ ਪਰਾਂ ਲੈ, ਡਿੱਗ ਜੂਗਾ ਯਾਰ।
ਲਾਲ ਜਾ ਦੇ ਦੇ।
ਆ ਹੁਣ 4 ਦਿਨਾਂ ਦੇ ਨੇ, ਦੁਬਾਰਾ ਸਾਰੇ ਚੁੰਡੇ ਜਾਣਗੇ, ਤੂੰ ਖਾ ਲੈ ਜੇ ਖਾਧਾ ਜਾਂਦਾ। ਆਲੂ ਭਰਿਆ ਪਿਆ ਪੇਡਾ। ਮੋਟਰ ਜਿੰਨਾ ਪਾਣੀ ਤਾਂ ਹੈਗਾ ਹਨਾ, ਕਰ ਲਾ ਲਾ ਕਿ ਵੱਧਦਾ ਆ ਸੂਏ ਦਾ।
ਆਓ ਦੇਖ ਲੈ ਉਧਰ ਬਲੌਗ, ਉਧਰ ਵੀ ਬਣਾ ਲੈ।
ਹਾਂ।
ਡੂੰਬੀ ਦੇਖ ਲੈ ਇੱਧਰ।
ਆਹ।
ਇਹ ਊਂ ਲਿਆਉਣਾ, ਊਂ ਲਿਆਓ ਯਾਰ, ਜੇ 4x4 ਲਿਆਉਣਾ, ਊਂ ਲਿਆਓ। ਐਵੇਂ ਤੀਜਾ ਗੇਅਰ ਲਾ ਕੇ ਤਾਂ ਨਾ ਲਿਆਓ ਯਾਰ। ਹੈਂ? ਇਹ ਭਾਵੇਂ ਹੁਣ 10-20 ਹਜ਼ਾਰ ਰੁਪਇਆ ਵੱਧ ਘੱਟ ਜੂਗਾ, ਜੇ ਇਹਦਾ ਕੁਛ ਹੋ ਗਿਆ ਫਿਰ ਘੱਟ ਕੱਢੂ।
ਘੱਟ ਕੱਢੂਗਾ।
ਹੈਂ?
ਹੋਰ।
ਇੰਨਾ ਕੋਈ ਹੁਣ ਧੋਰੀ ਲੈ ਜਾਣਗੇ।
ਅੱਛਾ।
ਉਹਨਾਂ ਸੁੱਖੀ ਕਹਿੰਦੇ ਸਾਨੇ ਰੇਡੀਏਟਰ ਆਪ ਲੈ ਗਏ ਤੇ ਟੈਂਪੂ 'ਚ ਧਰ ਕੇ।
ਹੋਰ।
ਸੁੱਖੀ ਕਹਿੰਦੇ ਰੇਡੀਏਟਰ ਵੀ ਟੈਂਪੂ 'ਚ ਧਰ ਕੇ ਲੈ ਗਏ ਤੇ, ਹਨਾ ਜੀ, ਹੁਣ ਖਰਚਾ ਇਹਦੇ ਨਹੀਂ ਲਾਇਆ ਸੀ।
ਨਾ ਤੁਸੀਂ ਰਹਿ ਗਏ ਪਾਲੀ ਹੋਏ, ਨਵਾਂ ਟਰੈਕਟਰ ਲਿਆਉਣ ਦਾ ਨਹੀਂ।
ਲਾਵਾਂਗੇ।
ਹੈ? ਫਿਰ ਹੈਗਾ ਤਾਂ ਹੈਗਾ ਟਰੈਕਟਰ ਇੱਕ ਟੱਕ ਉਹਦੀ ਬਸ ਠੋਕੋ।
ਉਹ ਮੈਂ ਕਿਹਾ ਚੱਲ ਐਤਕੀ ਫਿਰ ਬੈਰਿੰਗ ਚ ਹੋਣੀ ਪਊ ਗਾਰਾ।
ਉਹ ਨਵਿਆਂ 'ਚ ਨਹੀਂ ਪੈਂਦਾ ਬੈਰਿੰਗਾਂ 'ਚ ਗਾਰਾ।
ਹੈਂ?
ਨਵਿਆਂ 'ਚ ਨਹੀਂ ਪੈਂਦਾ ਹੁੰਦਾ। ਹੈਂ?
ਪਤਾ ਨਹੀਂ ਹੁੰਦਾ।
ਉਹ ਨਹੀਂ, 5-6 ਸਾਲ ਦੀ ਗਾਰੰਟੀ ਵਾਰੰਟੀ ਹੁੰਦੀ ਹੈ ਨਵੇਂ ਟਰੈਕਟਰ ਦੀ।
ਅੱਛਾ।
ਹਾਂ।
ਚੱਲ ਫਿਰ ਲਾ ਲਈਏ ਜੀਰੀ, ਤੜਕੇ ਦੇਖ ਲਾਂਗੇ।
ਹੋਰ। ਤੂੰ ਮੇਰੀ ਵੀਡੀਓ ਨਾ ਬਣਾ, ਤੇਰੇ
ਇਹ ਮਜਵਾਊ ਕਿਸੇ ਨੂੰ।
ਹਾਂ ਓਏ ਗੁਰਲਾਲ, ਜੜਵਾ ਤੇਰਾ ਕਹਿਣਾ ਕੀ ਸਾਲ ਬੜਾ ਭਾਈ ਇਹ।
ਆ ਭਾਂ ਦੇ ਯਾਰ ਲੋਕਾਂ ਦੇ ਜਿਹੜੇ ਇੱਕ ਇੱਕ ਹੈਗਾ ਉਹ ਵੀ ਵੇਚਣ ਨੂੰ ਫਿਰਦੇ ਨੇ ਕਿ ਤੂੰ ਇਹ ਮੱਤ ਦਿੰਦਾ ਹੈ।
ਹਾਂ।
ਹੈਂ? ਗੱਲ ਸਹੀ ਹੈਗੀ।
ਨਾ।
ਯਾਰ 9 ਲੱਖ ਦਾ ਪਿਆ ਭਰਨਾ ਸੌਖਾ ਪਿਆ ਗਾ।
ਹੈਂ, ਹੈਂ ਗੁਰਲਾਲ, ਤੇਰਾ ਪਾਪਾ ਨਹੀਂ ਕਹਿੰਦਾ ਹੁੰਦੀ ਆ ਭਾਈ ਕੀ ਸਾਧ ਬਣਿਆ ਕਹਿੰਦਾ ਇਹ।
ਹਾਂ।
ਉਹ ਕੰਮ ਨਹੀਂ ਕਰਨਾ।
ਹੋਰ ਯਾਰ, ਊਂ ਹੀ ਲੱਗਦਾ ਨਵਾਂ ਟਰੈਕਟਰ ਲੈਣਾ ਹੋਰ ਕੋਈ ਬਾਹਰ ਦੀ ਗੱਲ ਨਹੀਂ।
ਹੋਰ।
ਸੁੱਖੀ ਨੂੰ ਮੈਂ ਯਾਰ ਤਕੜਾ ਮੰਨਦਾ ਇਹ ਗੱਲ।
ਫਿਰ ਉਹਦਾ ਚੱਲੀ ਜਾਂਦਾ ਨਾ।
ਨਾ, ਨਾ, ਯਾਰ ਚਲਾਉਣ ਨੂੰ ਜਿਗਰਾ ਵੀ ਚਾਹੀਦਾ, ਸਾਰਾ ਕੁਝ ਚਾਹੀਦਾ।
ਹੋਰ। ਆ ਹੁਣ ਮਿੱਟੀ ਵਾਲਾ ਹਰੇਕ ਦੇ ਵੱਸ ਦੀ ਗੱਲ ਨਹੀਂ ਯਾਰ।
ਬਈ ਅੱਕ
ਇੰਨੇ ਹਿਸਾਬ ਕਿਤਾਬ ਰੱਖਣਾ ਇੰਨੇ ਬੰਦਿਆਂ ਨਾਲ ਯਾਰ ਬਹੁਤ ਔਖਾ ਵੀ ਲੱਗਦਾ। ਬਾਕੀ ਤੇਲ ਵੀ ਬਹੁਤ ਪੈਸਾ ਮੱਚ ਜਾਂਦਾ।
ਤੇਲ ਵੀ ਮੱਚ ਜਾਂਦਾ, ਬਾਕੀ ਯਾਰ ਖਰਚੇ ਹੋਰ ਵੀ ਹੈਗੇ ਨੇ।
ਬਹੁਤ ਨੇ।
ਖਰਚੇ ਨੇ, ਕਦੇ ਕਿਵੇਂ, ਕਦੇ ਕਿਵੇਂ।
ਹੋਰ।
ਇੱਕ ਬੰਦਾ ਇੱਧਰ ਹੀ ਚਾਹੀਦਾ ਯਾਰ ਹਿਸਾਬ ਕਿਤਾਬ।
ਹੈਂ?
ਯਾਰ ਚਲਾਉਣ ਦਾ ਵੀ ਤਰੀਕਾ ਆ ਜਾਂਦਾ ਹੈ। ਕੰਮ ਕੋਈ ਵੀ ਆ, ਮਾੜਾ ਬੰਦਾ ਨਹੀਂ ਉਹ ਕੰਮ ਸੰਭਾਲ ਸਕਦਾ। ਮਿੱਟੀ ਵਾਲਾ ਬਹੁਤ ਵੱਡਾ ਘੋਲ ਹੁੰਦਾ।
ਬਹੁਤ ਵੱਡਾ ਬਈ। ਯਾਰ ਬੰਦਾ ਦੋ ਦਿਨਾਂ ਚੱਕ ਜੂ ਚਾ, ਆਹ 10 ਦਿਨ ਤੂੜੀ ਵਾਲੀ ਸੀਜ਼ਨ ਮਸ਼ੀਨ ਦਾ ਹੁੰਦਾ ਸੀ।
ਹਾਂ।
ਦਾ ਸੀਜ਼ਨ।
ਬੂਹ ਕਰਕੇ ਨਿਕਲਦਾ ਉਦੋਂ।
ਕਹਿੰਦਾ ਯਾਰ ਕਿੱਥੇ ਪੰਗਾ ਲਿਆ।
ਹਾਂ।
ਇਹ ਲਾ ਲਾ ਘੱਟੋ ਘੱਟ 2 ਮਹੀਨੇ ਲੰਘ ਜਾਂਦੇ ਮਿੱਟੀ ਦੇ ਕੰਮ।
ਹੋਰ, ਹੋਰ। ਨਾਲੇ ਉਹ ਦਿਨੇ ਦਿਨੇ ਹੁੰਦਾ, ਇਹ ਦਿਨ ਰਾਤ ਦਾ ਕੰਮ।
ਫਿਰ ਜੀ ਤੁਸੀਂ ਆਪਦਾ ਪਾਣੀ ਦੇਖ ਕੇ ਕਰ ਲਿਓ, ਬਾਅਦ ਘੱਟ ਜੇ ਕੋਈ ਵਧਿਆ ਪਾਣੀ ਤਾਂ ਇੱਧਰ ਮੱਕੀ 'ਚ ਕਰ ਦਿਓ। ਮੱਕੀ 5-7 ਘੰਟੇ ਸਹਿ ਲੂਗੀ, ਕੋਈ ਦਿੱਕਤ ਨਹੀਂ ਇਹਨੂੰ।
ਹੈਂ?
ਹਾਂ।
ਹਾਂ।
ਸੱਚੀ? ਹੈਂ, ਹਾਂ।
ਫਿਰ ਤਾਂ ਹੁਣੇ ਕਰਦੇ ਆ ਸੈਟਿੰਗ।
ਕਰ ਜਾ, ਕਰ ਜਾ ਫਿਰ। ਇਹਨੂੰ ਕੁਛ ਨਹੀਂ ਹੁੰਦਾ, ਇਹ ਦੂਜੇ ਲੋਟ ਆ ਕੰਮ। ਇਹ ਪਾਣੀ ਪੀਂਦਾ ਵਾਹਣ। ਇਹ ਤਾਂ ਪਰਸੋਂ ਫੁੱਲ ਭਰੀ ਤੀ, 8 ਘੰਟੇ ਮੋਟਰ ਚਲਾਤੀ, ਫੇਰ ਵੀ ਨਹੀਂ ਕੁਛ ਹੋਇਆ।
ਇਧਰੋਂ ਥੋੜੀ ਦਬੀ ਹੋਈ ਆ ਨਾ ਗੱਲਾਂ ਵਾਲਾ, ਉਧਰੋਂ ਜ਼ਿਆਦੇ ਉਹ ਗਰੋਥ ਹੋਈ ਆ ਨਾ।
ਹੈਂ?
ਸਾਰੇ ਚ ਖੰਡਿਆ ਕੇ ਜਾਊਂ ਫਿਰ ਮੈਂ ਤਾਂ।
ਬਸ ਸਾਰੇ ਚ ਖੰਡਿਆ ਜੀ, ਕੁਛ ਇੱਧਰ ਕਰ ਦੀ। ਹਾਂ, ਹਾਂ, ਬਸ ਠੀਕ ਆ, ਐਵੇਂ ਕਰ ਲਈ।
ਇਹ ਪਵਨ ਨੂੰ ਕੀ ਹੋ ਗਿਆ ਉੱਤੋਂ ਨੂੰ?
ਉੱਤੋਂ ਯਾਰ ਉਹ ਕਰਤੀ ਮੈਂ।
ਸਪਰੇਅ ਆ ਗਈ ਆ।
ਇਹ ਥੋੜੀ ਜਿਹੀ ਕਰਤੀ, ਉਹ ਹੋ ਜੂ।
ਜੇ ਜ਼ਿਆਦਾ ਤੇਜ਼ ਕਰਦੇ ਯੂਰੀਆ ਯਾਰ, ਇਹ ਵੀ, ਇਹ ਮੱਕੀ ਨੂੰ ਵੀ ਉਹ ਹੋ ਜਾਣਾ ਨਾ, ਉੱਤੇ ਪੱਤੇ।
ਹਾਂ, ਹਾਂ। ਕਲੋਰੋ ਸੈਂਪਰ ਤੀ, ਉਹਨੇ ਥੋੜਾ ਉੱਪਰੋਂ ਉਹ ਕਰਤਾ।
ਹੁਣ ਤਾਂ ਮੱਕੀ ਵਧੀਆ ਉੱਠ ਖੜੀ ਤੇਰੇ ਵਾਲੀ।
ਹਾਂ, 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 ਉਹ ਥੋੜੀ ਇੱਕ ਸਪਰੇਅ ਹੋਰ ਆ।
ਬਾਕੀ ਉਹ ਤੁਹਾਡੀ ਮਿਹਨਤ ਵੀ ਆ।
ਇਹਦੀਆਂ ਨੇ ਹੋਰ।
ਮਿਹਨਤ ਵੀ ਤੁਹਾਡੀ।
ਹਾਂ।
2 ਕਿੱਲੇ ਜਿਵੇਂ ਪੂਰੇ ਕੇ ਘੱਟ ਹੈ?
ਹੈਂ?
2 ਕਿੱਲੇ ਤੋਂ ਘੱਟ ਹੈ?
ਨਾ, ਦੋ ਤਾਂ ਹੈਗੇ ਨੇ, ਦੋ ਕੁ ਤਾਂ।
ਫਿਰ।
ਸੋਨੂੰ ਫਿਰ ਸਰਜੂ ਚਾਰ ਕਿ ਪਰ ਵਾਲਾ ਹੁਣ ਤੱਕ ਪਿਆ?
ਇਹ ਤੋਂ ਹੈ, ਹੁਣ ਮੁੱਕ ਗਿਆ ਤਾਂ ਪਾਰ ਚਾਰ। ਸਰਜੂ ਸਾਡਾ 1.5 ਕਿੱਲੇ ਦਾ, ਹੁਣ ਇਹ ਚ ਵਾਢਾ ਲਾ ਲੈਂਦੇ ਆ। ਵਿੱਘਾ ਚਾਰ ਲਈਏ, 2 ਵਿੱਘੇ ਚਾਰ।
ਹੁਣ?
ਹਾਂ, ਹੁਣ ਲਾਉਂਦੇ ਆ, ਕੱਲ੍ਹ ਨੂੰ ਲਾਉਂਦੇ ਆ ਬਸ ਇਹਨੂੰ। ਤੇ ਉਹਨਾਂ ਨੇ ਤਾਂ ਵਿਚਾਲ ਦੀ ਉਹ ਕਰ ਦਾਂਗੇ ਇਹਨੂੰ।
ਅਸੀਂ ਵੀ ਲਾ ਲਿਆ, ਅਸੀਂ ਵੀ ਆਲੇ ਦੁਆਲੇ ਜਾਣਾ ਇਹਨਾਂ ਦਾ ਬੱਟਾ ਮਿੱਟੀ ਲੱਗ ਜੂਗੀ।
ਉਹਦੇ ਵਿੱਚੋਂ ਯਾਰ, ਜੇ ਆਪਣੇ 1.75 ਕਿੱਲੇ ਰਹਿ ਗਏ, ਵਿੱਘਾ ਸਵਾ ਵਿੱਘੇ ਦਾ ਤਾਂ ਆਪਣਾ ਉਹ ਫਾਇਦਾ ਹੋ ਜਾਊਗਾ।
ਚੱਲ ਨਾਲੇ ਡੰਗਰਾਂ ਨੂੰ ਪੈ ਜੂ 4 ਦਿਨ।
ਹਾਂ, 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 ਐਂ ਹੋ।
ਇੰਨੇ ਵੱਡੇ ਉਹ ਚੱਲ ਉਹ ਗਾਹਾਂ ਚਲੀ ਜੀ, ਹੱਥ ਪਵਾ ਦੂੰ।
ਹਾਂ, ਹਾਂ, ਹੋ ਜਾਊਗਾ।
ਅਸੀਂ ਨੇ ਵੀ ਲਾ ਲਿਆ ਬਈ, ਆਲੇ ਦੁਆਲੇ ਵੱਟਾਂ ਵੁੱਟਾਂ ਤੇ ਮਿੱਟੀ ਲਾ ਲਾਂਗੇ।
ਹਾਂ, ਹਾਂ। ਨਾ, ਇਹ ਹੁਣ ਸੱਚੇ ਤੂੰ ਤਾਂ ਇਹ ਵੱਢਦਾ ਰਹਿਣਾ, ਇਹਨੂੰ ਕਿੱਥੋਂ ਇਹ ਵਾਢਾ ਲਾਈਏ?
ਕਿਵੇਂ?
ਇਹਦੇ ਵਿਚਾਲੇ ਦੀ ਲਾਈਏ ਵਾਢਾ?
ਕਿਵੇਂ ਚਿਰੀ ਨੂੰ?
ਹਾਂ, ਚਿਰੀ।
ਲੰਬੀ ਆ ਇਹ?
ਹਾਂ, ਲੰਬੀ ਆ।
ਹੁਣ ਐਂ ਯਾਰ, ਊਂ ਤਾਂ ਬਚਾਅ ਵੀ ਠੀਕ ਹੈ, ਤੇਰੀ ਗੱਲ ਹੈ, ਗਿਣ ਕੇ ਖੁੱਡ ਲਾ ਲਾ, ਗਿਣ ਕੇ ਦੋਵੇਂ ਪਾਸਿਓਂ। ਪਰ ਐਂ ਚੱਕਰ ਪੈਂਦਾ ਹੁਣ ਸੁੱਖੀ ਹੋਰਾਂ ਦਾ ਕੀ ਪਤਾ ਦੋ ਝਰੀਆਂ ਮਰਵਾਉਣਗੇ ਕਿ ਇੱਕ?
ਇੱਕ ਇੱਕ ਨਾਲ ਸਾਰ ਲੈਣਗੇ।
ਇੱਕ ਵਾਰ ਨਾਲ ਸਾਰ ਲੈਣਗੇ?
ਹਾਂ, ਸਾਰ ਲੈਣਗੇ ਪੱਕਾ।
ਫਿਰ ਸਾਈਡਾਂ ਹੋ ਜਾਣਗੀਆਂ ਤੇਰੀਆਂ।
ਹਾਂ।
ਦੋ ਦੋ ਗੇੜੇ ਨੇ ਸਾਈਡਾਂ ਦੇ ਨਾ। 2 ਕਿੱਲੇ ਦੀ ਵਾਹੀ ਲੰਬੀ। ਫਿਰ ਦੋ ਦੋ ਖੁੱਡ ਬਚਾ ਸਾਈਡਾਂ ਤੋਂ ਵੱਢ ਜਾਣਗੇ ਤੈਨੂੰ।
ਚਿਰੀ ਦੋ ਕੇ ਸਾਈਡਾਂ ਵਾਲੇ ਮਸਾਂ ਹੀ ਵੱਢਣਗੇ ਯਾਰ ਉਦੋਂ ਤੱਕ।
ਹੈਂ?
ਹੁਣ ਤਾਂ ਮਹੀਨਾ ਪਿਆ ਹਲੇ, ਮਹੀਨਾ ਤਾਂ ਘੱਟੋ।
ਨਹੀਂ, ਫਿਰ ਐਂ ਕਰੀਂ, ਇੱਕ ਸਾਈਡ ਵੱਢ ਲਈ।
ਹਾਂ।
ਇੱਕ ਝਰੀ ਵੱਜ ਜੂ।
ਹਾਂ।
ਉੱਤੋਂ ਦੀ ਘੁੰਮੀ ਚੱਲੂ।
ਚਿਰੀ ਮਾਰਨ ਵਾਸਤੇ ਕੈ ਖੁੱਡ ਚਾਹੀਦੇ ਨੇ?
ਘੱਟੋ ਘੱਟ ਪੰਜ।
ਹੈਂ?
ਘੱਟੋ ਘੱਟ ਪੰਜ।
ਪੰਜ ਖੁੱਡ।
ਹਾਂ, ਕਿਉਂ ਥੱਬੇ ਉਹ ਬੰਦਿਆਂ ਨੂੰ ਜਿਹੜੇ ਰੁੱਗ ਲਾਉਣਗੇ ਖੜਨ ਨੂੰ ਵੀ ਚਾਹੀਦਾ, ਕਿਉਂ ਉਹ ਬਾਹਰ ਹੁੰਦੇ ਟਰੈਕਟਰ ਤੋਂ ਮਸ਼ੀਨ।
ਨਾ, ਰੁੱਗ ਲਾਉਣ ਦੀ ਲੋੜ ਹੀ ਨਹੀਂ। ਉਹ ਤਾਂ ਆਪਾਂ ਚਾਰ ਕੇ
ਹਾਂ, ਪਰ ਤੇਰਾ ਚਾਰ ਨਹੀਂ ਹੈ, ਫੇਰ ਤਾਂ ਫੇਰ ਚਾਰ ਨਾਲ ਸਰਜੂ।
ਚਾਰ ਨਾਲ ਸਾਰ। ਹੈਂ?
ਫੇਰ ਚਾਰ ਨਾਲ ਸਰਜੂ।
ਹਾਂ।
ਊਂ ਪੰਜ ਦਾ ਮਰਵਾਉਂਦੇ ਹੁੰਦੇ ਨੇ ਉਹ।
ਪੰਜ ਦਾ ਮਰਵਾਉਂਦੇ?
ਜੇ ਥੱਬੇ ਵਿੱਚ ਹੋਣ।
ਥੱਬੇ ਨਹੀਂ।
ਫਿਰ ਚਾਰ ਦਾ ਮਾਰਦੀ।
ਚਾਰ ਦਾ ਮਾਰਦੀ, ਮੌਕੇ ਤੇ ਮਾਰ ਦਾਂਗੇ ਜੇ ਇੱਕ ਦੀ ਲੋੜ ਪੈਗੀ।
ਫੇਰ ਨਹੀਂ ਪੈਂਦੀ, ਜੇ ਤੂੰ ਤਾਂ ਚਾਰੇਗਾ।
ਹਾਂ, ਚਾਰੂ ਮੈਂ ਤਾਂ।
ਫਿਰ ਉਹ ਜਿਹੜਾ ਖੁੱਡ ਪੰਜਵਾਂ ਬਚਦਾ ਉਹਦਾ ਉਹ ਚ ਵੱਢ ਲਊ।
ਹਾਂ, ਬਸ ਠੀਕ ਆ ਫਿਰ। ਹਾਂ, ਪੰਜਵੇਂ ਖੁੱਡ ਚ ਊਂ ਵੀ ਆਉਂਦੀ ਹੁੰਦੀ ਆ ਇਹ, ਆਪਾਂ ਪੰਜਵੇਂ ਖੁੱਡ ਚ।
ਯਾਰ ਜੇ ਇਹਦਾ ਅਸਲ ਤੋਂ ਤੇਰੀ ਇੱਕ ਵਿਚਾਲੇ ਮਾਰ ਕੇ ਸਰਜੂ, ਉਧਰੋਂ ਇੱਧਰੋਂ ਵਗ ਜਾ ਕਰੂਗੀ, ਉਧਰੋਂ ਆ ਜਾ ਕਰੂ, ਪਹੀ ਤੇ ਚਾੜ ਦੂ ਕੇਰਾਂ ਉਹ ਇੱਕ ਵਾਰ।
ਦਾ ਫਰਕ ਦੇਖਿਆ?
ਕਿਵੇਂ?
ਉਧਰ 77 50 ਗਈ।
ਉਹ ਉਹਦਾ ਕੱਦ ਜਿਹਾ ਹੈ।
ਹਾਂ, ਉਹ 77 50। ਹਾਂ। ਆਹ ਹੈਗੀ ਹੈਗੀ 78 50।
ਅੱਛਾ।
ਇਹਦਾ ਕੱਦ ਛੋਟਾ 78 50 ਦਾ।
ਮੈਂ ਕਿਤੇ ਉਧਰੋਂ ਕਈ ਵਾਰ ਕੋਈ ਵੱਧ ਘੱਟ ਹੋ ਗਈ।
ਨਾ, ਨਾ, ਇਹ ਇੰਨਾ ਕੁ ਥਾਂ ਇਹ 78 50 ਦਾ ਲਾਇਆ ਹੋਇਆ ਹੈਗਾ। ਤੇ ਉਹ 77 50 ਦਾ। ਉਹ ਉਹਦੀ ਹੈਗੀ ਆਪਣੀ, ਕਿਹੜੀ ਕੰਪਨੀ ਹੁੰਦੀ ਆ 77 50?
ਸਾਫ ਹੋ ਜਾਣੀ ਬਸ।
ਕਿਹੜੀ ਹੁੰਦੀ ਆ ਕੰਪਨੀ?
77 50 ਤਾਂ ਚਲੋ ਯਾਰ ਬੀ ਆ ਗਿਆ, ਕੰਪਨੀ ਦਾ ਅੱਡੋ ਅੱਡ ਨੇ।
ਕੰਪਨੀ ਉਹਦੀ ਹੈਗੀ ਉਹ ਯਾਰ ਆਪਣੀ।
ਪਾਇਨੀਅਰ ਪੂਨਰ, ਸਿੰਜੈਂਟਾ।
ਸਿੰਜੈਂਟਾ ਦੀ।
ਸਿੰਜੈਂਟਾ ਦੀ ਵਧੀਆ ਫਿਰ। ਸਾਡੇ ਵਾਲੀ ਟਾਟਾ ਦੀ ਆ, ਉਹ ਟਾਂਡਾ ਬਥੇਰਾ ਮੋਟਾ। ਕੱਦ ਤਾਂ ਉਹ ਵੈਸਾ ਐਸਾ ਵੈਸੀ ਕਰੂਗੀ। ਯਾਰ ਰੱਥ ਜਿਹਾ ਕਿਵੇਂ ਲੱਗਦਾ?
ਮੌਸਮ ਖਰਾਬ ਲੱਗਦਾ।
ਖਰਾਬ ਹੈ ਨਾ।
ਹੈਂ?
ਚਲੋ।